ਹਾਂਜੀ ਦੋਸਤੋ, ਸਤਿ ਸਤਿ ਸ੍ਰੀ ਅਕਾਲ। ਮੈਂ ਹਾਂ ਬਲਬੀਰ ਸਿੰਘ ਚੱਠਾ। ਆਪਣਾ YouTube channel ਤੇ ਸਵਾਗਤ ਆ ਤੁਹਾਡੇ ਸਾਰਿਆਂ ਦਾ, ਮਿੱਤਰਾਂ ਦਾ, ਦੋਸਤਾਂ ਦਾ। ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਜਿਹੜੀ ਮੰਨ ਲਓ ਵੀ ਝੋਨਾ ਜਿਹੜਾ ਇੱਕ ਕੈਮੀਕਲ ਵਾਲਾ, ਇੱਕ ਬਿਨਾਂ ਕੈਮੀਕਲ ਤੋਂ ਜਿਹੜਾ ਆਪਾਂ ਵਰਮੀ ਕੰਪੋਸਟ ਨਾਲ ਤਿਆਰ ਕਰਦੇ ਹਾਂ, ਉਹ ਦਿਖਾਉਂਦੇ ਹਾਂ ਆਪਾਂ। ਅੱਜ ਦੀ ਵੀਡੀਓ ਆਪਣੀ ਉਹਦੇ ਦੇ ਆਧਾਰ ਤੇ ਹੀ ਹੈ। ਆਓ ਆਪਾਂ ਦੇਖੀਏ। ਆਹ ਸਾਹਮਣੇ ਆਪਣਾ ਝੋਨਾ ਹੈ ਛੱਬੀ ਹੈ। ਇੱਧਰਲੇ ਪਾਸੇ ਆਪਣਾ ਬਾਸਮਤੀ ਪੰਦਰਾਂ ਸੌ ਨੌ। ਆਹ ਖਾਲ ਦੀ ਆਪਾਂ ਹਮੇਸ਼ਾ ਤੁਹਾਨੂੰ ਦਿਖਾਉਂਦੇ ਹੁੰਦੇ ਆ ਵੀ ਇਹ ਵੀ ਆਹ ਖਾਲ ਆਪਣੀਆਂ ਵੀਡੀਓ 'ਚ ਦਿਖਦਾ। ਇਹ ਖਾਲ ਆਪਾਂ ਮੰਨ ਲਓ ਵੀ ਇਹਦੇ ਤੇ ਤੁਰੇ ਜਾਂਦੇ ਆ। ਹੁਣ ਦਿਖਾਉਂਦੇ ਆ ਆਪਾਂ ਜੀਰੀਆਂ ਸਾਰੀਆਂ ਆਪਣੀਆਂ। ਆਹ ਜੀਰੀ ਆਪਣੀ ਇੱਕ ਸੌ ਦਸ ਹੈ। ਬਸ ਇਹ ਵੀ ਨਿੱਸਰਨ ਦੇ ਨੇੜੇ ਲੱਗੀ ਹੋਈ ਹੈ, ਡੰਡੀ ਚੜ੍ਹ ਚੁੱਕੀ ਹੈ। ਪਹਿਲਾਂ ਤਾਂ ਇਹ ਆਪਾਂ ਨੂੰ ਬਹੁਤ ਐਂ ਲੱਗਦੀ ਤੀ ਵੀ ਜਿਵੇਂ ਪੀਲਾ ਪੀਲਾ ਪੱਤਾ ਜਾਂ ਜਦ ਤੋਂ ਬਾਰਿਸ਼ ਪਈ ਹੈ ਉਦੋਂ ਤੋਂ ਠੀਕ ਹੋ ਗਈ ਇਹ। ਪਹਿਲਾਂ ਤਾਂ ਐਂ ਲੱਗ ਰਿਹਾ ਸੀ ਵੀ ਇਹ ਘਾਟੇ ਦਾ ਹੀ ਹੈ, ਵੀ ਇਹ ਪਤਾ ਨਹੀਂ ਸੁੱਕੂਗੀ, ਉਹ ਕਿਸੇ ਤਰ੍ਹਾਂ ਕੋਈ ਬਿਮਾਰੀ ਲੱਗ ਗਈ, ਇਸ ਤਰ੍ਹਾਂ ਹੋਇਆ ਹੋਇਆ ਤੀ ਇਹ। ਪਰ ਹੁਣ ਸਾਫ ਸੁਥਰੀ ਹੋ ਗਈ। ਇਹ 'ਚ ਆਪਾਂ ਨੇ ਚਾਰ ਥੈਲੇ ਯੂਰੀਏ ਦੇ ਪਾਤੇ, ਬਾਕੀ ਰੀਜੈਂਟ ਪਾਤੀ, ਹੋਰ ਵੀ ਤਾਕਤ ਵਾਲੀਆਂ ਚੀਜ਼ਾਂ ਪਾਈਆਂ ਨੇ ਜਿਹੜੀਆਂ ਪਹਿਲਾਂ ਕਾਫੀ ਆਪਾਂ ਨੂੰ ਐਂ ਲੱਗੀ ਗਿਆ ਵੀ ਇਹ ਕਿਸੇ ਘਾਟਾਂ 'ਚ ਹੈ, ਪਰ ਮੌਸਮ ਦੇ ਤਬਦੀਲੀ ਨਾਲ ਇਹ 'ਚ ਫਰਕ ਪੈ ਗਿਆ। ਇਹ ਆਪਣੀ ਇੱਕ ਸੌ ਦਸ ਹੈ। ਇੱਧਰ ਆਹ ਪੰਦਰਾਂ ਸੌ ਬਾਸਮਤੀ ਉਹ ਹੈ ਜਿਹੜੀ ਤੁਹਾਨੂੰ ਦਿਖਾਉਂਦੇ ਆ। ਇੱਕ ਆਪਣਾ ਖੇਤ ਜਿਹੜਾ ਵਰਮੀ ਕੰਪੋਸਟ ਨਾਲ ਆਪਾਂ ਤਿਆਰ ਕਰਦੇ ਹਾਂ ਔਰਗੈਨਿਕ, ਉਹ ਵੀ ਦਿਖਾਉਂਦੇ ਆ ਤੁਹਾਨੂੰ ਅੱਗੇ।
ਆਹ ਆ ਗਿਆ ਉਹ ਖੇਤ ਜਿਹੜਾ ਆਪਾਂ ਵਰਮੀ ਕੰਪੋਸਟ ਨਾਲ ਤਿਆਰ ਕਰਦੇ ਹਾਂ। ਬਿਲਕੁਲ ਇਹ ਨਰੋਲ ਖੇਤ ਹੈ ਜਿਹੜਾ ਆਪਾਂ ਬਿਨਾਂ ਦੂਜੀਆਂ ਖਾਦਾਂ ਤੋਂ, ਕੈਮੀਕਲ ਵਾਲੀਆਂ ਚੋਂ, ਨਾ ਡਾਈ, ਨਾ ਯੂਰੀਆ, ਨਾ ਕੋਈ ਕੈਮੀਕਲ ਵਾਲੀ ਇੱਕ ਦਵਾਈ ਜੋ ਵੀ ਆਪਾਂ ਕੱਖਾਂ ਤੋਂ ਪਾਉਂਦੇ ਹਾਂ ਉਹੀ ਪਾਈ ਹੈ। ਉਹ ਤੋਂ ਬਿਨਾਂ ਬਾਕੀ ਦੇ ਹੋਰ ਕੋਈ ਚੀਜ਼ ਨਹੀਂ ਇਹ 'ਚ ਪਾ ਰਹੇ। ਇਹ ਸਿਰਫ ਆਪਾਂ ਇਹਦੇ ਨਾਲ ਇਹ ਤਿਆਰ ਕਰਦੇ ਹਾਂ ਵਰਮੀ ਕੰਪੋਸਟ ਨਾਲ। ਇਹ ਇੱਦਾਂ ਦੀ ਸਾਰੀ ਜੀਰੀ ਆਪਣੀ ਇਹ। ਆਹ ਦੂਜਾ ਖੱਤਾ ਇਹਦੇ ਨਾਲ ਦਾ, ਉਹ ਦੂਜਾ ਉਹ ਜਿਹੜਾ ਕੈਮੀਕਲ ਵਾਲਾ ਪੰਦਰਾਂ ਸੌ ਨੌ ਦਾ, ਇਹ ਵੀ ਪੰਦਰਾਂ ਸੌ ਨੌ ਹੀ ਹੈ। ਪਿੱਛੇ ਹੀ ਇਹ ਆਪਾਂ ਤਿਆਰ ਕਰਨ ਲੱਗਿਆ ਕਣਕ ਟਾਈਮ, ਮੰਨ ਲਓ ਵੀ ਇਹ 'ਚ ਆਪਾਂ ਕਣਕ ਬੀਜੀ ਦੀ, ਕਣਕ 'ਚ ਵੀ ਆਪਾਂ ਨੇ ਕੋਈ ਕੈਮੀਕਲ ਵਾਲੀ ਦਵਾਈ ਨਾ ਕੁਛ ਹੋਰ ਪਾਇਆ, ਨਾ ਡਾਈ ਨਾ ਯੂਰੀਆ, ਉਹ ਤੋਂ ਬਿਨਾਂ ਵਰਮੀ ਕੰਪੋਸਟ ਨਾਲੇ ਤਿਆਰ ਕਰੀ ਤੀ। ਪਰ ਮਿੱਤਰੋ, ਜਿਹੜੇ ਇਹ ਚੀਜ਼ ਦਾ ਆਪਾਂ ਨੂੰ ਪਤਾ ਲੱਗਿਆ ਨਾ, ਉਹ ਮੰਨ ਲਓ ਵੀ ਹੁਣ ਇਹ ਕਣਕ ਦਾ ਜਿਹੜਾ ਆਟੇ ਦੇ ਆਪਾਂ ਰੋਟੀ ਪਕਾਉਂਦੇ ਹਾਂ, ਉਹਦਾ ਬਹੁਤ ਹੀ ਜ਼ਿਆਦਾ ਫਰਕ ਹੈ। ਉਹਦੇ ਸਵਾਦ 'ਚ ਵੀ ਫਰਕ ਹੈ, ਬਾਕੀ ਉਹ ਰੋਟੀ ਵੀ ਨਰਮ ਰਹਿੰਦੀ ਹੈ। ਇੱਦਾਂ ਹੀ ਹੁਣ ਇਹ ਜੀਰੀ ਆਪਣੀ, ਆਪਣੇ ਇਹ 'ਤੇ ਜੀਰੀ ਤਿਆਰ ਕਰਦੇ ਹਾਂ, ਇਹ 'ਚ ਵੀ ਫਰਕ ਹੋਊਗਾ ਕਿਉਂਕਿ ਇਹ ਬਿਨਾਂ ਕੈਮੀਕਲ ਤੋਂ ਜੀਰੀ ਤਿਆਰ ਹੋ ਰਹੀ ਹੈ, ਇਸ ਕਰਕੇ ਇਹ 'ਚ ਫਰਕ ਤਾਂ ਜ਼ਰੂਰ ਹੋਊਗਾ। ਆਹ ਸਾਹਮਣੇ ਇਹ ਦੂਜੀ ਆ ਇਹ, ਮੰਨ ਲਓ ਅਸੀਂ ਡੱਕੇ ਗਿਣ ਕੇ ਦੇਖੇ ਨੇ, ਡੱਕੇ ਤਕਰੀਬਨ ਇੱਕ ਸਾਰ ਨੇ, ਬਰਾਬਰ ਨੇ। ਬੂਝਾ ਇਹਦਾ ਥੋੜ੍ਹਾ ਜਿਹਾ ਜਿਹੜਾ ਕੈਮੀਕਲ ਵਾਲਾ ਇਹਦਾ ਖਿਣਵਾਂ ਜਿਹਾ ਬੂਝਾ, ਆਹ ਜਿਹੜੀ ਆ ਇਹਦਾ ਮੰਨ ਲਓ ਵੀ ਬੂਝਾ ਇਕੱਠਾ ਜਿਹਾ ਹਜੇ। ਬਾਕੀ ਇਹ 'ਤੇ ਸਪਰੇਹਾਂ ਵਗੈਰਾ ਕਰਨੀਆਂ ਨੇ ਆਪਾਂ ਨੇ ਜਿਹੜੀਆਂ ਵਰਮੀ ਬਾਗ ਦੀਆਂ। ਹੁਣ ਤੱਕ ਆਪਾਂ ਨੇ ਦੋ ਵਾਰੀ ਵਰਮੀ ਕੰਪੋਸਟ ਪਾ ਚੁੱਕੇ ਆ ਇਹ 'ਚ। ਵਰਮੀ ਬਾਗ ਦੀਆਂ ਸਪਰੇਹਾਂ ਹੁਣ ਕਰਾਂਗੇ ਆਪਾਂ ਇਹ 'ਤੇ। ਇਹ 'ਤੇ ਕੋਈ ਆਪਾਂ ਨੇ ਨਾ ਤਾਂ ਸੁੰਡੀ ਵਾਲੀ, ਨਾ ਕੋਈ ਬੂਟੇ ਨੂੰ ਵਧਾਉਣ ਵਾਲੀ, ਨਾ ਕੋਈ ਹੋਰ ਇੱਦਾਂ ਦੀਆਂ ਕੋਈ ਵੀ ਆਪਾਂ ਕੈਮੀਕਲ ਵਾਲੀ ਦਵਾਈ ਨਹੀਂ ਪਾ ਰਹੇ। ਬਾਕੀ ਦੋਸਤੋ, ਤੁਸੀਂ ਵੀ ਥੋੜ੍ਹਾ ਜਿਹਾ ਇਸ ਵੱਲ, ਇਸ ਜਿਹੜੀ ਆਪਾਂ ਕਹਿੰਦੇ ਹਾਂ ਵੀ ਇੱਧਰ ਨੂੰ ਆਓ, ਵੀ ਮੰਨ ਲਓ ਬਿਨਾਂ ਦੂਜੀਆਂ ਖਾਦਾਂ ਸਪਰੇਹਾਂ ਤੋਂ, ਜਿਹੜੀਆਂ ਕੈਮੀਕਲ ਵਾਲਿਆਂ ਤੋਂ, ਉਹਨਾਂ ਤੋਂ ਆਪਣੇ ਵੀ ਕੁਛ ਨਾ ਕੁਛ ਹਿੱਸਾ ਆਪਣਾ ਤਿਆਰ ਕਰੋ ਜਿਹੜਾ ਆਪਾਂ ਆਪਣੇ ਪਰਿਵਾਰ ਲਈ ਵਰਤੀਏ।
ਬਾਕੀ ਆਪਾਂ ਨੇ ਉੱਧਰ ਆਪਣੀ ਸਬਜ਼ੀ ਵੀ ਲਾਈ ਤੀ ਐਤਕੀ ਬਿਨਾਂ ਖਾਦ ਸਪਰੇਹਾਂ ਤੋਂ, ਦੂਜਿਆਂ ਤੋਂ, ਜਿਹੜੀ ਇਕੱਲੀ ਆਪਾਂ ਇਹ ਤੋਂ ਸਿਰਫ ਵਰਮੀ ਕੰਪੋਸਟ ਪਾਈ ਹੋਈ ਤੀ। ਉਹਦੇ ਵਿੱਚ ਇਹਦੀ ਵਰਮੀ ਬਾਸ ਦੀਆਂ ਹੀ ਸਪਰੇਹਾਂ ਕਰੀਆਂ ਨੇ, ਵਿੱਚ ਲੱਸੀ ਨਾਲ ਹਲਦੀ, ਹਿੰਗ ਇਹ ਰਲਾ ਕੇ ਉਹਦੇ ਉੱਪਰ ਸਪਰੇਅ ਕਰਦੇ ਰਹੇ ਹਾਂ। ਉਹ ਉਹ ਆਪਾਂ ਤਿਆਰ ਕਰੀ ਆ, ਉਹ ਲੋਕਾਂ ਨੇ ਬਹੁਤ ਪਸੰਦ ਕਰੀ ਆ। ਮੰਨ ਲਓ ਵੀ ਉਹ ਲੋਕ ਉਹਨੂੰ ਬਹੁਤ ਜ਼ਿਆਦਾ ਖਰੀਦਣ ਵਿੱਚ ਦਿਲਚਸਪੀ ਦਿਖਾਈ ਆ ਲੋਕਾਂ ਨੇ, ਬਹੁਤ ਜਾਣੀ ਬਹੁਤ ਵਧੀਆ ਤਰੀਕੇ ਨਾਲ ਉਹ ਆਪਣੀ ਵਿਕੀ ਹੈ, ਜਿਹੜੀ ਮੰਨ ਲਓ ਵੀ ਆਮ ਰੇਟ ਨਾਲੋਂ ਵੀ ਪੰਜ ਸੱਤ ਰੁਪਈਏ ਮਹਿੰਗੀ ਵਿਕੀ ਹੈ। ਲੋਕਾਂ ਨੇ ਪਸੰਦ ਇਹ ਇੰਨੀ ਕਰੀ ਆ ਵੀ ਸਬਜ਼ੀ ਖਾਣ 'ਚ ਸਵਾਦ 'ਚ ਬਹੁਤ ਫਰਕ ਸੀ। ਇਸ ਕਰਕੇ ਤੁਸੀਂ ਵੀ ਇੱਦਾਂ ਦੀਆਂ ਕੋਈ ਪਹਿਲ ਕਰੋ ਕਿ ਆਪਣੇ ਪਰਿਵਾਰ ਲਈ ਕੁਛ ਨਾ ਕੁਛ ਆਪਾਂ ਇੱਧਰ ਨੂੰ ਕੁਛ ਕਰ ਸਕੀਏ। ਇਹ ਸਾਰਾ ਤੁਸੀਂ ਦੇਖ ਹੀ ਰਹੇ ਹੋ, ਇਹਨਾਂ 'ਚ ਚਲੋ ਰੰਗ 'ਚ ਫਰਕ ਜ਼ਰੂਰ ਹੈ, ਪਰ ਜੀਰੀ ਉੱਦਾਂ ਦੀ ਉਹ ਖੜ੍ਹੀ ਹੈ। ਆਹ ਥੋੜ੍ਹਾ ਜਿਹਾ ਨੀਵਾਂ ਖੱਤਾ, ਇਹ ਉੱਚਾ ਖੱਤਾ, ਇਸ ਕਰਕੇ ਥੋੜ੍ਹਾ ਜਿਹਾ ਐਂ ਲੱਗਦਾ ਵੀ ਇਹ ਨੀਵੀਂ ਹੈ, ਪਰ ਇਹ ਖੱਤਾ ਹੀ ਇਹਦੇ ਨਾਲੋਂ ਤਕਰੀਬਨ ਅੱਧਾ ਫੁੱਟ ਨੀਵਾਂ ਹੋਇਆ ਹੋਇਆ, ਇਸ ਕਰਕੇ ਇਹਦਾ ਫਰਕ ਹੈ। ਬਾਕੀ ਦੋਸਤੋ, ਤੁਸੀਂ ਆਪਣੀ ਰਾਏ ਮਸ਼ਵਰਾ ਕੋਈ ਦੇਣਾ ਹੁੰਦਾ ਸਾਡੇ ਕਮੈਂਟਾਂ 'ਚ ਜ਼ਰੂਰ ਦਿਆ ਕਰੋ। ਬਾਕੀ ਸਾਡੀ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਮੈਂਟ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੀਡੀਓ ਦੇਖਦੇ ਰਹਿੰਦੇ ਹੋ, ਅਸੀਂ ਤੁਹਾਡਾ ਬਹੁਤ ਰਿਣੀ ਹਾਂ। Thank you ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।